ਦੇਰ ਰਾਤ ਕੁਝ ਨੌਜਵਾਨਾਂ ਵੱਲੋਂ ਇੱਕ ਘਰ ਤੇ ਦਾਤਰਾਂ ਕਿਰਪਾਨਾਂ ਨਾਲ ਕੀਤਾ ਗਿਆ ਹਮਲਾ। ਗਲੀ ਮੁਹੱਲੇ ਵਾਲਿਆਂ ਨੇ ਝਗੜਾ ਰੋਕਣ ਦੀ ਕੀਤੀ ਕੋਸ਼ਿਸ਼ ਤਾਂ ਨੌਜਵਾਨਾਂ ਨੇ ਮੁਹੱਲਾ ਵਾਸੀਆਂ ਤੇ ਵੀ ਕੀਤਾ ਹਮਲਾ। ਇਸ ਗੁੰਡਾਗਰਦੀ ਦੇ ਵਿੱਚ ਚਾਰ ਲੋਕ ਹੋਏ ਜ਼ਖਮੀ, ਇੱਕ ਔਰਤ ਦੇ ਸਿਰ ਤੇ ਲੱਗੀ ਸੱਟ। ਪੂਰੇ ਦੇਸ਼ ਵਿੱਚ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਅੰਮ੍ਰਿਤਸਰ ਵਿੱਚ ਲੜਾਈ ਝਗੜੇ ਦੇ ਮਾਮਲੇ ਰੁਕਣ ਦਾ ਨਾਮ ਨਹੀਂ ਲੈ ਰਹੇ। ਤਾਜ਼ਾ ਮਾਮਲਾ ਅੰਮ੍ਰਿਤਸਰ ਦੇ ਕੋਟ ਖਾਲਸਾ ਇਲਾਕੇ ਪ੍ਰੇਮ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਦੇਰ ਰਾਤ ਕੁਝ ਨੌਜਵਾਨਾਂ ਵੱਲੋਂ ਗੁੰਡਾਗਰਦੀ ਦਾ ਨੰਗਾ ਨਾਚ ਕੀਤਾ ਗਿਆ। ਇਸ ਮੌਕੇ ਤੇ ਜਦੋਂ ਪੱਤਰਕਾਰਾਂ ਨੇ ਜਾ ਕੇ ਦੇਖਿਆ ਤਾਂ ਗਲੀ ਵਿੱਚ ਇੱਟਾਂ ਰੋੜੇ ਪਏ ਹੋਏ ਸਨ ਤੇ ਘਰ ਦੇ ਦਰਵਾਜ਼ਿਆਂ ਦੇ ਸ਼ੀਸ਼ੇ ਵੀ ਨੌਜਵਾਨਾਂ ਨੇ ਦਾਤਰਾਂ ਤੇ ਕਿਰਪਾਨਾਂ ਨਾਲ ਭੰਨੇ ਹੋਏ ਸਨ। ਜਦੋਂ ਗੁਆਂਢੀਆਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਨੌਜਵਾਨਾਂ ਨੇ 4-5 ਘਰਾਂ ਨੂੰ ਹੋਰ ਨਿਸ਼ਾਨਾ ਬਣਾ ਕੇ ਭੰਨਤੋੜ ਕੀਤੀ। ਇਸ ਦੇ ਨਾਲ ਚਾਰ ਲੋਕ ਜ਼ਖਮੀ ਹੋ ਗਏ। ਇਸ ਮੌਕੇ ਤੇ ਰਿਤੂ ਨਾਮ ਦੀ ਔਰਤ ਵੀ ਜ਼ਖਮੀ ਹੋਈ ਹੈ ਅਤੇ ਉਸ ਨੇ ਦੱਸਿਆ ਕਿ ਉਸ ਦਾ ਘਰ ਵਾਲਾ ਜਦੋਂ ਕੰਮ ਤੋਂ ਘਰ ਆ ਰਿਹਾ ਸੀ ਤਾਂ ਕੁਝ ਨੌਜਵਾਨਾਂ ਵੱਲੋਂ ਉਸ ਨੂੰ ਲੁੱਟ ਦੀ ਨੀਅਤ ਨਾਲ ਲੁੱਟਣਾ ਚਾਹਿਆ, ਜਿਸ ਵਿੱਚ ਉਸ ਦੇ ਘਰ ਵਾਲੇ ਨੇ ਇੱਕ ਨੌਜਵਾਨ ਦੀ ਪਹਿਚਾਣ ਕੀਤੀ। ਜਦੋਂ ਉਹ ਉਸ ਦੇ ਘਰ ਸ਼ਿਕਾਇਤ ਲੈ ਕੇ ਗਏ ਤਾਂ ਉਹਨਾਂ ਨੇ ਗਾਲੀ ਗਲੋਚ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੋਂ ਬਾਅਦ ਉਹ ਨੌਜਵਾਨ ਕੁਝ ਨੌਜਵਾਨਾਂ ਨੂੰ ਨਾਲ ਲੈ ਕੇ ਉਹਨਾਂ ਦੇ ਘਰ ਤੇ ਹਮਲਾ ਕਰਨ ਆ ਗਿਆ, ਜਿਸ ਤੋਂ ਬਾਅਦ ਉਸ ਦੇ ਸਿਰ ਤੇ ਸੱਟ ਵੱਜੀ ਤੇ ਉਹ ਜ਼ਖਮੀ ਹੋ ਗਈ। ਉਸ ਦੀ ਬੇਟੀ ਵੀ ਜ਼ਖਮੀ ਹੋਈ ਹੈ ਤੇ ਉਸ ਦੇ ਘਰ ਵਾਲੇ ਦੇ ਵੀ ਸੱਟਾਂ ਲੱਗੀਆਂ ਨੇ।
ਮੇਰੇ ਹਸਬੰਡ ਰੇਲਵੇ ਸਟੇਸ਼ਨ ਤੋਂ ਕੰਮ ਕਰਕੇ ਆ ਰਹੇ ਸੀ ਤੇ ਕਮਲ ਨਾਮ ਦਾ ਮੁੰਡਾ, ਪੰਜ ਛੇ ਅਣਪਛਾਤੇ ਬੰਦੇ ਇਹਨਾਂ ਨੂੰ ਪਏ ਆ ਲੁੱਟ ਖੋਹ ਵਾਸਤੇ। ਇਹਨਾਂ ਨੇ ਉਹ ਬੰਦਾ ਪਛਾਣ ਲਿਆ ਵਾ ਤੇ ਮੈਂ ਇਹਨਾਂ ਦੇ ਘਰ ਬੋਲਣ ਗਈ ਆ ਕਿ ਤੁਹਾਡੇ ਬੱਚੇ ਨੇ ਆਹ ਕੰਮ ਕੀਤਾ, ਤੇ ਉਹ ਸਾਰੇ ਜਣੇ ਮੈਨੂੰ ਪੈ ਗਏ ਆ। ਉਹਨਾਂ ਨੇ ਮੇਰੇ ਨਾਲ ਗਾਲੀ ਗਲੋਚ ਕੀਤੀ ਹੈ ਤੇ ਉਹ ਕਹਿੰਦੇ ਕਿ ਸਾਡੇ ਮੁੰਡੇ ਦਾ ਨਾਂ ਲਾਇਆ ਹੈ ਤੂੰ, ਤੇ ਹੁਣ ਉਹ ਮੁੰਡਾ ਬੋਲਦਾ ਹੈ ਕਿ ਅਸੀਂ ਇਹਨੂੰ ਜਾਨੋਂ ਮਾਰਨਾ ਹੈ, ਅਸੀਂ ਨਹੀਂ ਛੱਡਣਾ। ਜਦੋਂ ਇਹਨਾਂ ਨੂੰ ਪਏ ਆ ਨਾ ਚੌਂਕ ਦੇ ਵਿੱਚੋਂ, ਉਦੋਂ ਇਹਨਾਂ ਨੇ ਕਮਲ ਨੂੰ ਪਛਾਣਿਆ ਵਾ, ਕਮਲ ਮੁੰਡੇ ਨੂੰ। ਉਹਦੇ ਨਾਲ ਬੰਦੇ ਸੀ। ਆ ਦੇਖੋ, ਮੇਰਾ ਘਰ ਆਣ ਕੇ ਹਮਲਾ ਕੀਤਾ, ਇੱਟ ਮਾਰ ਕੇ ਸਿਰ ਪਾੜਿਆ, ਮੇਰੀ ਗੁੜੀਆਂ ਨੂੰ ਪਏ ਆ। ਮੇਰੇ ਗਲੀ ਮਹੱਲੇ ਵਾਲਿਆਂ ਨੇ ਮੇਰਾ ਸਾਥ ਦਿੱਤਾ ਹੈ ਤੇ ਉਹਨਾਂ ਦੇ ਵੀ ਆਣ ਕੇ ਦਾਤਰ ਬੂਹਿਆਂ ਤੇ ਮਾਰੇ ਆ ਤੇ ਉਹਨਾਂ ਦੇ ਦਰਵਾਜ਼ੇ ਤੋੜ ਦਿੱਤੇ ਆ, ਇੱਟਾਂ ਚਲਾਈਆਂ ਸਾਡੇ ਉੱਥੇ। ਮੇਰੀ ਬੇਟੀ ਦੇ ਵੀ ਸੱਟ ਲੱਗੀ ਆ, ਮੇਰੇ ਗਲੀ ਗਵਾਂਢ ਦੇ ਵੀ ਸੱਟ ਲੱਗੀ ਆ। ਮੈਂ ਸਰਕਾਰ ਕੋਲੋਂ ਇਹੀ ਮੰਗ ਕਰਦੀ ਆ ਕਿ ਅਗਰ ਮੇਰੇ ਨਾਲ ਇਹਦੀ ਕੋਈ ਦੁਸ਼ਮਣੀ ਸੀ ਤੇ ਮੇਰੇ ਗਲੀ ਗਵਾਂਢ ਨੇ ਮੇਰਾ ਸਾਥ ਦਿੱਤਾ ਹੈ, ਤੇ ਜੇਕਰ ਮੇਰੇ ਗਲੀ ਗਵਾਂਢ ਨੂੰ ਕੁਝ ਹੁੰਦਾ ਹੈ ਤੇ ਇਹ ਜ਼ਿੰਮੇਵਾਰ ਹੋਏਗਾ।
ਇੱਥੇ ਹਮਲਾ ਕਰ ਗਏ ਹੈਗੇ ਆ ਕੇ। ਪ੍ਰੇਮ ਨਗਰ ਰਹਿੰਦੇ ਆਪਾਂ, ਬੋੜੀ ਸਾਹਿਬ ਰੋਡ। ਕਾਰਨ ਕੋਈ ਨਹੀਂ, ਗਵਾਂਢੀਆਂ ਨਾਲ ਲੜਾਈ ਹੋਈ 5-4 ਦਿਨ ਪਹਿਲਾਂ ਤੇ ਉਹਨਾਂ ਨਾਲ ਬੱਚਿਆਂ ਨੇ ਛਡਾਇਆ ਵਾ, ਕੀਤਾ ਵਾ, ਤੇ ਅੱਜ ਬੱਚੇ ਵੀ ਨਹੀਂ ਘਰ ਹੀ, ਮੇਰਾ ਆਦਮੀ ਨਹੀਂ ਘਰ ਹੈਗਾ ਸੀ। ਟੋਕੇ ਮਾਰ ਕੇ ਚਰੇ ਇੱਟ ਰੋੜਾ ਮਾਰ ਕੇ ਗਏ ਜੀ।
ਕੀ ਨਾਮ
ਮੁੰਡੇ ਮੈਂ ਨਹੀਂ ਜਾਣਦੀ ਕੌਣ ਹੈਗੇ ਕੌਣ, ਇੱਕ ਦਾ ਨਾਂ ਜਾਣਦੀ ਕਮਲ।
ਮੌਕੇ ਤੇ ਪੁਲਿਸ ਆਈ ਸੀ?
ਮੌਕੇ ਦੇ ਬਾਅਦ ਚ ਆਈ ਸੀ ਪੁਲਿਸ ਵੀ, ਜਦੋਂ ਮਾਰ ਪਿੱਟ ਕੇ ਚਲ ਗਏ ਸੀ।
ਕੀ ਮੰਗ ਕਰਦੇ ਤੁਸੀਂ?
ਮੰਗ ਜਿਸ ਤਰ੍ਹਾਂ ਇੱਥੇ ਕਰਕੇ ਗਏ ਨਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦੇਵੇ। ਮੈਂ ਕੱਲੀ ਹੈਗੀ, ਜਾਂ ਕੁਛ ਹੋ ਜਾਂਦਾ ਮੇਰੀ ਧੀ ਨੂੰ ਤੇ ਮੈਨੂੰ ਫੇਰ।
ਕਿਹਦੇ ਕਿਹਦੇ ਸੱਟ ਲੱਗੀ ਹੈ ਜੀ?
ਸੱਟ ਮੇਰੀ ਕੁੜੀ ਦੇ ਲੱਗੀ ਆ।
ਹੋਰ?
ਇੱਕ ਸਾਹਿਲ ਦੇ, ਇੱਕ ਰੀਤੂ ਦੇ।
ਟੋਟਲ ਕਿੰਨੇ ਜਣੇ ਜ਼ਖਮੀ ਹੋਏ?
ਚਾਰ ਜਣੇ।
ਕਿੱਥੇ ਕਿੱਥੇ ਸੱਟ ਲੱਗੀ ਉਹਨਾਂ ਦੇ?
ਇੱਕ ਦੇ ਪੈਰ ਤੇ ਵੱਜੀ ਆ, ਹੋਏ ਸਿਰ ਤੇ ਵੱਜੀ ਆ। ਇੱਕ ਛੋਟੀ ਜਿਹੀ ਤੇ 5 ਸਾਲ ਦੀ ਕੁੜੀ ਆ।
ਉਹਦੇ ਵਿੱਚ ਕੋਈ ਲੇਡੀਜ਼ ਵੀ ਹੈ ਜਿਹਦੇ ਸੱਟ ਲੱਗੀ?
ਹਾਂ, ਉਹਦੇ ਸਿਰ ਪਾੜਿਆ ਉਹਨਾਂ ਨੇ, ਉਹ ਚੌਂਕੀ ਬੈਠੀ ਹਲੇ।
ਏਰੀਆ ਨਾ ਪ੍ਰੇਮ ਨਗਰ, ਗਲੀ ਨੰਬਰ।
ਕੀ ਹੋਇਆ ਕੀ ਹੈ ਭਾਜੀ?
ਭਾਈ, ਅਣਪਛਾਤੇ ਮੁੰਡੇ ਆਏ, ਸਾਡੇ ਨਾਲ ਇੱਥੇ ਝਗੜਾ ਕਰਕੇ ਗਏ, ਦਾਤਰ ਮਾਰੇ, ਮੇਰੀ ਘਰ ਦੀ ਦਾ ਸਿਰ ਪਾੜਤਾ। ਬੱਚੇ ਤੇ ਖੇਲਣ ਦੇ ਸੀ, ਗੁੜੀਆ ਦੇ ਉਹਦੇ ਲੱਤ ਤੇ ਸੱਟ ਲੱਗੀ। ਸਾਰੇ ਗੁਆਂਢੀਆਂ ਦੇ ਚਾਰ ਘਰਾਂ ਦੇ ਉਹ ਕਰਕੇ ਗਏ ਹਮਲਾ ਇੱਥੇ ਸਰ।
ਕੀ ਕਾਰਨ ਕੀ ਹੈ ਜੀ ਲੜਾਈ ਦਾ?
ਸਰ, ਕਾਰਨ ਤਾਂ ਕੋਈ ਪਤਾ
ਇੱਕ ਮਿੰਟ ਜੀ, ਇੱਕ ਮਿੰਟ।
ਕਾਰਨ ਦਾ ਤਾਂ ਸਰ ਪਤਾ ਨਹੀਂ ਕੁਛ ਲੱਗਾ ਕੀ ਹੈ। ਆਪਾਂ ਤੇ ਸਗੋਂ ਮਸਲਾ ਹੱਲ ਕਰਨ ਗਏ ਸੀ ਅੱਜ ਵੀ, ਪਰ ਉਹਨਾਂ ਨੇ ਹਾਲੇ ਤੱਕ ਦੱਸਿਆ ਨਹੀਂ ਕਾਹਦੇ ਲਈ ਸਾਡੇ ਨਾਲ ਜ਼ਿਆਦਾ ਲੜਨ ਦੇ।
ਨਹੀਂ, ਲੜਾਈ ਦਾ ਕਾਰਨ ਕੀ ਹੈ ਜੀ? ਤੁਹਾਡੇ ਘਰ ਆ ਕੇ ਹਮਲਾ ਕਰਨ ਦਾ ਕਾਰਨ ਕੀ ਹੈ?
ਤਾਂ ਤੁਹਾਨੂੰ ਪਤਾ ਕੁਛ ਕੀ?
ਪਤਾ ਕੀ ਆ, ਪਤਾ ਨਹੀਂ ਹੁਣ ਕਦੋਂ ਦਾ ਫਿਰ।
ਹਾਂਜੀ, ਪੁਰਾਣਾ ਕੋਈ ਵਿਵਹਾਰ ਹੋ ਗਿਆ ਕਿਸੇ ਨਾਲ ਤੇ ਉਹਨਾਂ ਨੇ ਅੱਜ ਇੱਕ ਦਾ ਨਾਂ ਕਮਲ ਆ ਤੇ ਹੋਰ ਕਰ
ਨਾਮ ਕੀ ਮੁੰਡਿਆਂ ਦਾ?
ਘਰ ਦੀ ਤੇਰੀ ਪੁੱਛ ਕੇ ਆਈ।
ਹਾਂ, ਉਹਨਾਂ ਨੂੰ ਪਤਾ, ਮੇਰੀ ਵਾਈਫ ਨੂੰ ਪਤਾ, ਮੁਲਾਜ਼ਾ ਕਰਾਉਣ ਦੇ ਉੱਥੇ, ਉਹਨਾਂ ਨੂੰ ਪਤਾ ਉਹਨਾਂ ਦਾ ਨਾਮ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਕਹਿੰਦਾ ਕਿ ਇਹਨਾਂ ਦੇ ਤਗੜੀ ਕਾਰਵਾਈ ਕੀਤੀ ਜਾਵੇ।
ਹਾਂਜੀ, ਮੈਂ ਐਸਆਈ ਜੈਵੀਰ ਸਿੰਘ, ਚੌਂਕੀ ਕੋਟ ਖਾਲਸਾ ਤੋਂ ਡਿਊਟੀ ਅਫਸਰ ਹਾਂ ਜੀ। ਹਾਂਜੀ, ਇੱਕ ਦਰਖਾਸਤ ਹੈ ਆਈ ਹੈ ਜੀ ਰੀਤੂ ਵਾਈਫ ਆਫ ਅਵਤਾਰ ਸਿੰਘ ਵੱਲੋਂ, ਤੇ ਉਹਨਾਂ ਨੇ ਦੱਸਿਆ ਵੀ ਲੜਾਈ ਝਗੜਾ ਹੈ, ਮੌਕਾ ਹੀ ਵੇਖ ਕੇ ਆਏ ਹਾਂ ਜੀ। ਠੀਕ ਹੈ ਜੀ, ਤੇ ਦਰਖਾਸਤ ਉਹਨਾਂ ਲੈ ਲਈ ਹੈ ਤੇ ਜੋ ਆਪਣਾ ਸੱਟ ਲੱਗੀ ਉਹਨਾਂ ਸਿਰ ਤੇ ਸੱਟ ਲੱਗੀ ਹੈ ਥੋੜੀ, ਤੇ ਉਹ ਅਸੀਂ ਡਾਕਟਰ ਦੇਤਾ। ਜੋ ਰਿਪੋਰਟ ਆਏਗੀ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ ਤੇ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ।
ਮੌਕੇ ਤੇ ਪਹੁੰਚੀ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Theth Punjabi ਟੀਵੀ ਲਈ ਨਰਿੰਦਰ ਸੇਠੀ, ਅੰਮ੍ਰਿਤਸਰ।